Sadi Punjabi Rasoi ਵਿੱਚ ਤੁਹਾਡਾ ਸਵਾਗਤ ਹੈ। ਅੱਜ ਆਪਾਂ ਸੁਪਰ ਫੂਡ ਦਲੀਏ ਦੀ ਰੈਸਪੀ ਲੈ ਕੇ ਆਵਾਂਗੇ। ਮਹਿਲਾਵਾਂ ਲਈ ਇਹਦੇ ਬਹੁਤ ਚਮਤਕਾਰੀ ਫਾਇਦੇ ਹਨ। ਇਹ ਹਰ ਇੱਕ ਲਈ ਜੀ ਬਹੁਤ ਲਾਹੇਵੰਦ ਹੈ। ਗਰਮੀ 'ਚ ਲੂ ਤੋਂ ਬਚਾਵੇਗਾ। ਕੈਲਸ਼ੀਅਮ ਦੀ ਇਹਦੇ 'ਚ ਭਰਪੂਰ ਮਾਤਰਾ ਹੈ। ਆਪਾਂ ਜੀ ਦੇਸੀ ਗਾਂ ਦਾ ਦੁੱਧ ਲਵਾਂਗੇ। ਦੁੱਧ ਨੂੰ ਆਪਾਂ ਗਰਮ ਹੋਣ ਲਈ ਰੱਖ ਦਾਂਗੇ। ਉਧਰ ਆਪਾਂ ਜੌਂ ਦਾ ਦਲੀਆ ਲਿਆ ਹੈ, ਉਹਨੂੰ ਮੈਂ 2 ਘੰਟੇ ਪਹਿਲਾਂ ਪਾਣੀ ਵਿੱਚ ਭਿਉਂ ਲਿਆ ਸੀ ਤੇ ਥੋੜ੍ਹਾ ਜਿਹਾ ਫੁੱਲ ਗਿਆ ਸੀ ਤੇ ਇਹਨੂੰ ਆਪਾਂ ਇਹਦੇ ਵਿੱਚ ਪਾ ਕੇ ਪਕਾਵਾਂਗੇ। ਮਿੱਠੇ ਲਈ ਆਪਾਂ ਜੀ ਮਿਸ਼ਰੀ ਦਾ ਉਪਯੋਗ ਕਰਾਂਗੇ। ਜਿਨ੍ਹਾਂ ਦਾ ਹਾਈ ਬੀਪੀ ਰਹਿੰਦਾ, ਬਲੱਡ ਪ੍ਰੈਸ਼ਰ ਬਹੁਤ ਜ਼ਿਆਦਾ ਰਹਿੰਦਾ, ਉਹਨੂੰ ਇਹ ਦਲੀਆ ਕੰਟਰੋਲ ਕਰੇਗਾ ਜੀ। ਇਹ ਬਹੁਤ ਵਧੀਆ ਪੇਨ ਕਿਲਰ ਹੈ। ਮਸਲ ਪੇਨ, ਬਾਡੀ ਪੇਨ ਨੂੰ ਘੱਟ ਕਰਨ ਵਿੱਚ ਤੁਹਾਡੀ ਮਦਦ ਕਰੇਗਾ। ਆਮ ਹੀ ਇਹ ਆਪਾਂ ਜੀ ਮਖਾਣੇ ਲਏ, ਇਹਨਾਂ ਨੂੰ ਭੁੰਨਾਂਗੇ। ਕਮਰ ਦਰਦ ਮਹਿਲਾਵਾਂ ਨੂੰ ਰਹਿੰਦੀ, ਇਹ ਖਾਣ ਨਾਲ ਹੌਲੀ ਹੌਲੀ ਉਹ ਵੀ ਠੀਕ ਹੋਵੇਗੀ। ਤੇ ਪੀਰੀਅਡ ਜਿਨ੍ਹਾਂ ਨੂੰ ਬਹੁਤ ਜ਼ਿਆਦਾ ਆਉਂਦੇ ਆ, ਉਹ ਵੀ ਇਹਦੀ ਵਰਤੋਂ ਕਰ ਸਕਦੇ ਆ। ਗਰਮੀਆਂ ਦੀ ਵਜ੍ਹਾ ਨਾਲ ਸਿਰ ਦਰਦ ਹੁੰਦਾ ਹੈ, ਉਹ ਵੀ ਇਹ ਘੱਟ ਕਰੇਗਾ, ਕਿਉਂਕਿ ਬਹੁਤ ਵਧੀਆ ਪੇਨ ਕਿਲਰ ਹੈ ਤੇ ਗਰਮੀ ਵੀ ਘੱਟ ਕਰੇਗਾ। ਨਕਸੀਰ ਲਈ ਬਹੁਤ ਲਾਹੇਵੰਦ ਹੈ। ਆਪਾਂ ਛੋਟੀਆਂ ਇਲਾਚੀਆਂ ਲਈਆਂ ਪੰਜ ਤੇ ਥੋੜ੍ਹੇ ਜਿਹੇ ਬਦਾਮ ਮੈਂ 2 ਕੁ ਘੰਟੇ ਪਹਿਲਾਂ ਪਾਣੀ ਵਿੱਚ ਭਿਉਂ ਲਏ ਸੀ, ਉਹ ਸਿੱਧੇ ਹੀ ਆਪਾਂ ਪਾਵਾਂਗੇ। ਤੇ ਆਪਾਂ ਖਸਖਸ ਉਹ ਵੀ 2 ਘੰਟੇ ਪਹਿਲਾਂ ਭਿਉਂ ਲਈ ਸੀ, ਉਹ ਆਪਾਂ ਪਾਣੀ ਸਮੇਤ ਹੀ ਪਾ ਕੇ ਇਹਨੂੰ ਆਪਾਂ ਗ੍ਰਾਈਂਡ ਕਰਕੇ ਇਹ ਵੀ ਦਲੀਏ ਵਿੱਚ ਵਰਤੋਂ ਕਰਾਂਗੇ। ਲੂ ਲੱਗਣ ਤੋਂ ਜੀ ਬਚਾਅ ਕਰੇਗਾ, ਤੇਜ਼ਾਬ ਨਹੀਂ ਬਣਦਾ, ਪਾਚਨ ਕਿਰਿਆ ਠੀਕ ਹੁੰਦੀ ਏ, ਕਬਜ਼ ਤੋਂ ਰਾਹਤ ਮਿਲਦੀ ਏ ਤੇ ਪੇਟ ਲਈ ਤਾਂ ਬਹੁਤ ਜ਼ਿਆਦਾ ਲਾਹੇਵੰਦ ਹੈ, ਕਿਉਂਕਿ ਪੇਟ ਦੀ ਤੇ ਲੀਵਰ ਦੀ ਗਰਮੀ ਦੂਰ ਕਰੇਗਾ। ਪਿਸ਼ਾਬ ਵਿੱਚ ਜਲਨ ਰਹਿੰਦੀ ਏ, ਉਹ ਬਿਲਕੁਲ ਘੱਟ ਹੋ ਜਾਏਗੀ। ਹੱਡੀਆਂ ਵਿੱਚ ਦਰਦ ਘੱਟ ਕਰਦਾ, ਕਿਉਂਕਿ ਚੰਗਾ ਪੇਨ ਕਿਲਰ ਹੈ ਤੇ ਕੈਲਸ਼ੀਅਮ ਦੀ ਭਰਪੂਰ ਮਾਤਰਾ ਇਹਦੇ ਵਿੱਚ। ਇਹ ਆਪਾਂ ਹੁਣ ਇਹਦੇ ਵਿੱਚ ਮਖਾਣੇ ਪਾ ਦਾਂਗੇ। ਇਮਿਊਨ ਸਿਸਟਮ ਵੱਧਦਾ ਹੈ, ਤੁਹਾਨੂੰ ਬਿਮਾਰੀਆਂ ਨਾਲ ਲੜਨ ਦੀ ਸ਼ਕਤੀ ਵਧੇਗੀ, ਤੁਹਾਨੂੰ ਕੋਈ ਬਿਮਾਰੀ ਨਹੀਂ ਲੱਗਦੀ। ਭਾਰ ਘਟਾਉਣ ਵਿੱਚ ਬਹੁਤ ਮਦਦ ਕਰੇਗਾ। ਲੋ ਕੈਲਰੀ ਫੂਡ ਆ। ਅਗਰ ਤੁਸੀਂ ਕਿਤੇ ਵੀ ਬਾਹਰ ਜਾਂਦੇ ਹੋ ਤਾਂ ਇਹਨੂੰ ਵਰਤੋਂ ਕਰਕੇ ਜਾਂਦੇ ਹੋ ਤਾਂ ਤੁਹਾਨੂੰ ਗਰਮੀ ਤੋਂ ਕਾਫੀ ਰਾਹਤ ਮਿਲੇਗੀ, ਤੁਹਾਨੂੰ ਲੂ ਲੱਗਣ ਦਾ ਖਤਰਾ ਵੀ ਨਹੀਂ ਰਹੇਗਾ। ਤੇ ਇਹਨੂੰ ਆਪਾਂ ਹੁਣ ਠੰਡਾ ਹੋਣ ਲਈ ਰੱਖ ਦਿਆਂਗੇ। ਇਸੇ ਤਰ੍ਹਾਂ ਆਪਾਂ ਇਹਨੂੰ ਠੰਡਾ ਕਰਾਂਗੇ। ਇਹ ਪੀਰੀਅਡ ਵਿੱਚ ਇਹਦੀ ਦਲੀਏ ਦੀ ਤੁਸੀਂ ਵਰਤੋਂ ਨਹੀਂ ਕਰਨੀ। ਜਦੋਂ ਬੱਚਿਆਂ ਨੂੰ ਪੀਰੀਅਡ ਜਾਂ ਆਉਂਦੇ ਆ, ਉਦੋਂ ਇਹਦੀ ਵਰਤੋਂ ਨਹੀਂ ਕਰਨੀ, ਬਾਅਦ ਵਿੱਚ ਹੀ ਤੁਸੀਂ ਕਰ ਸਕਦੇ ਹੋ। ਤੇ ਜੀ ਮਹਿਲਾਵਾਂ ਲਈ ਇਹਦੇ ਚਮਤਕਾਰੀ ਫਾਇਦੇ ਆ, ਇਹਦੀ ਵਰਤੋਂ ਜ਼ਰੂਰ ਕਰਨੀ ਚਾਹੀਦੀ ਹੈ ਮਹਿਲਾਵਾਂ ਨੂੰ। ਇਹਨੂੰ ਤੁਸੀਂ ਇੱਕ ਦਿਨ ਛੱਡ ਕੇ ਵੀ ਲੈ ਸਕਦੇ ਹੋ। ਆਪਾਂ ਜੀ ਕਤੀਰਾ ਗੂੰਦ ਲਈ ਏ, ਇਹ ਮੇਨ ਇਹ ਕਤੀਰਾ ਗੂੰਦ ਵਾਲਾ ਹੀ ਦਲੀਆ ਹੈ। ਤੇ ਆਪਾਂ ਇੱਕ ਕੌਲੀ, 2 ਕਿਲੋ ਦਲੀਆ ਹੈ, ਇੱਕ ਕੌਲੀ ਪੂਰੀ ਇਹਦੇ ਵਿੱਚ ਕਤੀਰਾ ਗੂੰਦ ਦੀ ਪਾਵਾਂਗੇ। ਇਹ ਵੀ 2 ਘੰਟੇ ਪਹਿਲਾਂ ਮੈਂ ਪਾਣੀ ਵਿੱਚ ਭਿਉਂ ਲਿਆ ਸੀ ਤੇ ਫੁੱਲ ਗਿਆ। ਕਤੀਰਾ ਗੂੰਦ ਦੇ ਜੀ ਬਹੁਤ ਜ਼ਿਆਦਾ ਫਾਇਦੇ ਹਨ। ਗਰਮੀ ਵਿੱਚ ਖਾਸ ਕਰ ਇਹਦੀ ਬੱਚਿਆਂ ਨੂੰ, ਹਰ ਇੱਕ ਨੂੰ ਇਹਦੀ ਵਰਤੋਂ ਕਰਨੀ ਚਾਹੀਦੀ ਹੈ। ਜਿਹੜੇ ਖਾਸ ਕਰ ਬਾਹਰ ਜਾਂਦੇ ਆ, ਧੁੱਪ ਵਿੱਚ ਕੰਮ ਕਰਦੇ, ਉਹਨਾਂ ਲਈ ਤਾਂ ਇਹ ਕਿਸੇ ਵਰਦਾਨ ਤੋਂ ਘੱਟ ਨਹੀਂ, ਕਿਉਂਕਿ ਇਹਦੇ ਨਾਲ ਕੋਈ ਬਿਮਾਰੀਆਂ ਨਹੀਂ ਹੋਣਗੀਆਂ, ਗਰਮੀ ਨਹੀਂ ਲੱਗੇਗੀ।
ਤੇ ਸਕਿਨ ਪ੍ਰੋਬਲਮ ਬਹੁਤ ਜ਼ਿਆਦਾ ਸੋਲਵ ਹੋਣਗੀਆਂ ਜੀ। ਸਕਿਨ ਲਈ ਵੀ ਇਹ ਬਹੁਤ ਵਧੀਆ ਹੈ, ਸਕਿਨ ਵੀ ਇਹਦੇ ਨਾਲ ਬਹੁਤ ਵਧੀਆ ਹੁੰਦੀ ਹੈ, ਲਾਹੇਵੰਦ ਆ। ਤੇ ਇਸ ਕਰਕੇ ਜੀ ਇਹ ਦਲੀਏ ਦਾ ਤੁਹਾਨੂੰ ਹਰ ਇੱਕ ਨੂੰ ਜ਼ਰੂਰ ਉਪਯੋਗ ਕਰਨਾ ਚਾਹੀਦਾ। ਕਤੀਰਾ ਗੂੰਦ ਜੀ ਕਿਸੇ ਰੂਪ ਵਿੱਚ ਵੀ ਲੈ ਸਕਦੇ ਹੋ, ਪਰ ਇਹ ਦਲੀਏ ਵਿੱਚ ਬਹੁਤ ਟੇਸਟੀ ਲੱਗਦੀ ਏ, ਕਿਉਂਕਿ ਮੈਂ ਦੋ ਤਿੰਨ ਵਾਰ ਇਹਨੂੰ ਬਣਾ ਚੁੱਕੀ ਹਾਂ। ਤੇ ਜਿਹੜੇ ਇਹਦੇ ਵਿੱਚ ਆਪਾਂ ਮਖਾਣਿਆਂ ਦੀ ਵਰਤੋਂ ਕੀਤੀ ਕਸਕਸ ਦੀ, ਉਹਦੇ ਵਿੱਚ ਵੀ ਕੈਲਸ਼ੀਅਮ ਦੀ ਭਰਪੂਰ ਮਾਤਰਾ, ਨਾਲੇ ਠੰਡੇ ਤਸੀਰ ਦੀ ਜਿਹੜੀ ਖਸਖਸ ਸੀ ਉਹ ਠੰਡੀ ਹੁੰਦੀ। ਆਪਾਂ ਇਹਨੂੰ ਕੁਛ ਡਰਾਈ ਫਰੂਟ ਨਾਲ, ਪਿਸਤਾ, ਬਦਾਮ ਨਾਲ ਸਜਾਵਾਂਗੇ। ਦੇਖੋ ਜੀ ਕਿੰਨੇ ਵਧੀਆ ਹੈ। ਤੁਸੀਂ ਆਪ ਵੀ ਵਧੀਆ ਖਾਓ ਤੇ ਬੱਚਿਆਂ ਨੂੰ ਵੀ ਇਹ ਜ਼ਰੂਰ ਖਿਲਾਓ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ।